ਹਾਂਜੀ, ਅੱਜ ਆਪਾਂ ਗੱਲਬਾਤ ਕਰਦੇ ਹਾਂ, ਜਿਹੜਾ ਵਿਸ਼ਾ ਚੁਣਿਆ ਉਹ ਚੁਣਿਆ ਖੇਡਾਂ ਦੇ ਸੰਬੰਧ ਦੇ ਵਿੱਚ ਕਿ ਸਾਡੇ ਦੇਸ਼ ਦੀ ਜਿਹੜੀ ਆਬਾਦੀ ਹੈ ਇੱਕ ਸੌ ਬਿਆਲੀ ਕਰੋੜ ਤੋਂ ਵੱਧ ਹੈ, ਇੱਕ ਸੌ ਬਿਆਲੀ ਕਰੋੜ ਤੋਂ ਵੱਧ ਹੈ, ਜਿਹੜੀ ਕਿ ਪੂਰੀ ਦੁਨੀਆ ਦੇ ਵਿੱਚ ਸਾਡਾ ਦੇਸ਼ ਆਬਾਦੀ ਦੇ ਪੱਖੋਂ ਪਹਿਲੇ ਨੰਬਰ 'ਤੇ ਆਉਂਦਾ। ਅਸੀਂ ਗੱਲ ਕਰਦੇ ਹਾਂ ਪੰਜਾਬ ਦੀ ਅਤੇ ਪੂਰੇ ਹਿੰਦੁਸਤਾਨ ਦੀ। ਸਭ ਤੋਂ ਪਹਿਲਾਂ ਗੱਲ ਕਰੀਏ ਜੇ ਪੰਜਾਬ ਦੇ ਵਿੱਚ ਖੇਡਾਂ ਦਾ ਜਿਹੜਾ ਮਾਹੌਲ ਹੈ ਜਾਂ ਖੇਡਾਂ ਦਾ ਮਿਆਰ ਹੈ, ਉਹ ਕਿਹੋ ਜਿਹਾ? ਅੱਜ ਕੱਲ੍ਹ ਸਰਕਾਰ ਵੱਲੋਂ ਖੇਡਾਂ ਦੀ ਉਤਸ਼ਾਹ ਦੇ ਲਈ ਬਹੁਤ ਸਾਰੇ ਉਪਰਾਲੇ ਕੀਤੇ ਜਾ ਰਹੇ ਹਨ, ਪਰ ਖਾਸ ਕਾਮਯਾਬੀ ਨਹੀਂ, ਕਿਉਂਕਿ ਉਹਨੂੰ ਗਰਾਊਂਡ ਲੈਵਲ 'ਤੇ ਉਤਾਰਨ ਵਾਸਤੇ ਜਿਵੇਂ ਖੇਲੋ ਇੰਡੀਆ, ਇੰਡੀਆ ਦੇ ਲੈਵਲ 'ਤੇ ਮਤਲਬ ਖੇਡਾਂ ਨੂੰ ਉਤਸ਼ਾਹ ਦੇ ਤੌਰ 'ਤੇ ਕੀ ਕੀਤਾ ਗਿਆ ਸੀਗਾ ਵੀ ਇੱਕ ਜਿਹੜਾ ਖੇਡਾਂ ਦੇ ਵਿੱਚ ਨਿਖਾਰ ਆਊਗਾ ਜਾਂ ਖਿਡਾਰੀ ਅੱਗੇ ਆਉਣਗੇ, ਖੇਲੋ ਇੰਡੀਆ ਮੁਹਿੰਮ ਸ਼ੁਰੂ ਕੀਤੀ ਗਈ ਸੀ। ਅਤੇ ਭਗਵੰਤ ਮਾਨ ਸਰਕਾਰ ਨੇ, ਜਿਹੜੀ ਹੁਣ ਸਾਡੀ ਮੌਜੂਦਾ ਸਰਕਾਰ ਹੈ, ਇਹਨੇ ਕੀ ਕੀਤਾ ਸੀਗਾ? ਇਹਨੇ ਕੀਤਾ ਸੀ ਖੇਡਾਂ ਵਤਨ ਪੰਜਾਬ ਦੀਆਂ। ਇਹਦੇ ਨਾਲ ਕੀ ਸੀਗਾ, ਜਿਹੜੇ ਖਿਡਾਰੀ ਮੰਨ ਕੇ ਚੱਲੋ ਟਰਾਇਲ ਦਿੰਦੇ ਆ ਆਪਣੇ, ਉਹ ਟਰਾਇਲ ਦੇ ਕੇ ਅੱਗੇ ਜਾ ਸਕਦੇ ਸੀਗੇ। ਪਰ ਜੇ ਕਿਤੇ ਥੋੜ੍ਹਾ ਜਿਹਾ ਇਹਨਾਂ ਖੇਡਾਂ ਨੂੰ ਪਿੰਡਾਂ ਦੇ ਵਿੱਚ ਇੱਕ ਜੇ ਆਪਾਂ ਕਹਿ ਦਈਏ ਸ਼ੁਰੂ ਕੀਤਾ ਜਾਂਦਾ ਪਿੰਡਾਂ ਤੋਂ, ਕਿਉਂਕਿ ਜਿਹੜਾ ਖੇਡਾਂ ਦਾ ਮਾਹੌਲ ਹੈ ਜਾਂ ਖੇਡਾਂ ਦਾ ਆਪਾਂ ਕਹਿ ਦਈਏ ਇੱਕ ਸ਼ੁਰੂਆਤ ਹੈ, ਉਹ ਪਿੰਡਾਂ ਦੇ ਵਿੱਚ ਹੁੰਦੀ ਹੈ। ਕਿਉਂਕਿ ਜੇਕਰ ਪਿੰਡਾਂ ਦੇ ਵਿੱਚੋਂ ਹੀ ਬੱਚੇ, ਜ਼ਿਆਦਾਤਰ ਪਿੰਡਾਂ ਦੇ ਹੀ ਖ ਖਿਡਾ ਬੱਚੇ ਨੇ ਜਿਹੜੇ, ਉਹਨਾਂ ਦੇ ਵਿੱਚ ਟੈਲੈਂਟ ਬਹੁਤ ਹੁੰਦਾ ਅਤੇ ਇੱਕ ਉਹ ਫਿੱਟ ਜ਼ਿਆਦਾ ਹੁੰਦੇ ਨੇ ਸ਼ਹਿਰਾਂ, ਇਹ ਦੂਸਰੀ ਗੱਲ ਸ਼ਹਿਰੀ ਸ਼ਹਿਰਾਂ ਬ ਸ਼ਹਿਰਾਂ ਵਾਲੇ ਬੱਚਿਆਂ ਦੇ ਨਾਲੋਂ, ਜਿਹੜੇ ਸ਼ਹਿਰਾਂ ਦੇ ਬੱਚੇ ਹੁੰਦੇ ਆ, ਪਿੰਡਾਂ ਦੇ ਬੱਚੇ ਉਹਨਾਂ ਨਾਲੋਂ ਫਿੱਟ ਅਤੇ ਮਜ਼ਬੂਤ ਜ਼ਿਆਦਾ ਹੁੰਦੇ ਆ। ਉਹਨਾਂ ਦਾ ਕਾਰਨ ਹੁੰਦਾ ਹੈ ਕਿ ਉਹ ਭੱਜ ਦੌੜ ਜਾਂ ਕੰਮ ਕਾਜ ਆਪਣੇ ਮਾਤਾ ਪਿਤਾ ਨਾਲ ਜ਼ਿਆਦਾ ਕਰਾਉਂਦੇ ਆ। ਪਰ ਕਿਤੇ ਨਾ ਕਿਤੇ ਦੁੱਖ ਦੀ ਗੱਲ ਇਹ ਹੈ ਕਿ ਸਾਡੇ ਇੱਕ ਸੌ ਜਿਵੇਂ ਜਿਵੇਂ ਸਾਡੇ ਦੇਸ਼ ਦੀ ਆਬਾਦੀ ਵੱਧ ਰਹੀ ਹੈ, ਉਸ ਤਰ੍ਹਾਂ ਮੈਡਲ ਓਲੰਪਿਕ ਦੇ ਵਿੱਚੋਂ ਸਾਡੇ ਬਹੁਤ ਘੱਟ ਆ ਰਹੇ ਨੇ। ਕਿਤੇ ਨਾ ਕਿਤੇ ਕੋਚਾਂ ਦੀ ਘਾਟ ਹੈ ਜਾਂ ਸਿਸਟਮ ਦੀ ਘਾਟ ਹੈ। ਇਹਦੇ ਕਾ ਇਹਨੂੰ ਪੂਰੀ ਕਰਨ ਇਹਦਾ ਪੂਰੀ ਤਾਂ ਸਰਕਾਰ ਕਰ ਸਕਦੀ ਹੈ, ਪਰ ਜਿਹੜਾ ਇੱਕ ਖੇਡਾਂ ਨੂੰ ਸਿਸਟਮ ਨੂੰ ਸੁਧਾਰਨ ਦਾ ਤਰੀਕਾ, ਉਹ ਸਾਡੇ ਲੋਕਾਂ ਨੂੰ ਅਤੇ ਸਾਡੇ ਸਮਾਜ ਦੇ ਜਿਹੜੀਆਂ ਅਥੋਰਟੀਜ਼ ਬਣੀਆਂ ਹੋਈਆਂ ਨੇਗੀਆਂ ਸਪੋਰਟਸ ਦੀਆਂ, ਉਹਨਾਂ ਨੂੰ ਖਾਸ ਧਿਆਨ ਦੇਣ ਦੀ ਯੋਗ ਹੈ।
ਲੋੜ ਆ ਉਹਨਾਂ ਨੂੰ ਇਹ ਖੇਡਾਂ ਦੇ ਵਿੱਚ। ਲੋਕਾਂ ਦੇ ਵਿੱਚ ਕਿਵੇਂ ਜਾਗਰੂਕਤਾ ਪੈਦਾ ਕੀਤੀ ਜਾਵੇ, ਸਪੋਰਟਸ ਦੇ ਕੀ ਕੀ ਫਾਇਦੇ ਨੇ, ਉਹਨਾਂ ਨੂੰ ਕੀ ਲਾਭ ਹੋ ਸਕਦਾ, ਇਹਨਾਂ ਚੀਜ਼ਾਂ ਦਾ ਸਾਡੇ ਕੀ ਹੈ ਸਮਾਜ ਦੇ ਉੱਤੇ ਇੱਕ ਚੰਗਾ ਅਸਰ ਜਾਵੇ ਜਾਂ ਸੁਨੇਹਾ ਜਾਵੇ। ਅਤੇ ਹੁਣ ਗੱਲ ਕਰਦੇ ਹਾਂ ਅਸੀਂ ਸਪੋਰਟਸ ਦੇ ਵਿੱਚ ਕਿਵੇਂ ਮੰਨ ਕੇ ਚੱਲ ਸੁਧਾਰ ਕੀਤਾ ਜਾ ਸਕਦਾ। ਬੱਚਿਆਂ ਦੇ ਜਿੰਨੇ ਵੀ ਕੰਪੀਟੀਸ਼ਨ ਹੁੰਦੇ ਆ, ਕਿਸੇ ਵੀ ਤਰ੍ਹਾਂ ਦੇ ਹੁੰਦੇ ਆ, ਜ਼ੋਨ ਲੈਵਲ ਦੇ ਹੁੰਦੇ ਆ, ਡਿਸਟ੍ਰਿਕਟ ਲੈਵਲ ਦੇ ਹੁੰਦੇ ਆ ਨਾ, ਤਾਂ ਉੱਥੇ ਕੀ ਹੈ ਇੱਕ ਉਹਨਾਂ ਨੂੰ ਮਤਲਬ ਸਕੂਲੀ ਲੈਵਲ ਤੋਂ ਮੋਟੀਵੇਟ ਕੀਤਾ ਜਾਵੇ, ਨੰਬਰ ਇੱਕ। ਨੰਬਰ ਦੋ, ਉਹਨਾਂ ਨੂੰ ਸਰਟੀਫਿਕੇਟ ਦਿੱਤੇ ਜਾਣ ਜਾਂ ਉਹਨਾਂ ਨੂੰ ਕੋਈ ਮੈਡਲ ਦਿੱਤੇ ਜਾਣ। ਉਹਨਾਂ ਨੂੰ ਇਹੋ ਜਿਹੇ ਸਿਸਟਮ ਨਾਲ ਬੱਚਿਆਂ ਨੂੰ ਕੀ ਹੈ ਉਤਸ਼ਾਹਿਤ ਕੀਤਾ ਜਾ ਸਕਦਾ। ਦੂਸਰਾ ਇੱਕ, ਜਿਹੜੇ ਬੱਚੇ ਨੇ ਸਪੋਰਟਸ ਕਰਦੇ ਆ ਸਾਡੇ, ਉਹ ਜ਼ਿਆਦਾਤਰ ਮਿਡਲ ਫੈਮਿਲੀ ਜਾਂ ਗਰੀਬ ਪਰਿਵਾਰਾਂ ਦੇ ਹੁੰਦੇ ਆ। ਜਿਹੜੇ ਅਸੀਂ ਕਹਿ ਸਕਦੇ ਹਾਂ ਸਰਦੇ ਵਰਦੇ ਘਰ ਹੈ ਜਾਂ ਅਮੀਰ ਫੈਮਲੀਆਂ ਦੇ ਬੱਚੇ, ਮੰਨ ਕੇ ਚੱਲਦੇ ਹਾਂ ਅਮੀਰ ਘਰਾਂ ਦੇ ਬੱਚੇ ਵੀ ਉਹ ਸਪੋਰਟਸ ਤੋਂ ਥੋੜ੍ਹਾ ਜਿਹਾ ਦੂਰ ਜਾ ਰਹੇ ਨੇ, ਥੋੜ੍ਹਾ ਜਿਹਾ ਬਹੁਤਾ ਜਾ ਰਹੇ ਨੇ ਵੀ ਉਹ ਸਪੋਰਟਸ ਦਾ ਕਰਦੇ ਨਹੀਂ ਹੈਗੇ, ਉਹਨਾਂ ਨੂੰ ਸਰ ਜਾਂਦਾ। ਪਰ ਜਿਹੜੇ ਅੱਜ ਦੀ ਸਮੇਂ ਦੀ ਲੋੜ ਹੈ, ਉਹ ਸਾਨੂੰ ਸਪੋਰਟਸ ਦੀ ਵਿੱਚ ਬੱਚਿਆਂ ਦੀ ਬਹੁਤ ਜ਼ਿਆਦਾ ਲੋੜ ਹੈ। ਜਿਸ ਤਰ੍ਹਾਂ ਸਾਡੇ ਦੇਸ਼ ਦੀ ਆਬਾਦੀ ਹੈ, ਉਸ ਤਰ੍ਹਾਂ ਸਾਡੇ ਕੋਲ ਚੰਗੇ ਖਿਡਾਰੀ ਹੈ ਜਿਹੜੇ ਪੈਦਾ ਕੀਤੇ ਜਾ ਸਕਦੇ ਆ। ਪਰ ਜਿੰਨੇ ਵੀ ਖਿਡਾਰੀ ਸਾਡੇ ਮਤਲਬ ਨੈਸ਼ਨਲ ਖੇਡਿਆ, ਇੰਟਰਨੈਸ਼ਨਲ ਖੇਡ ਰਹੇ ਨੇ ਜਿੰਨੇ ਵੀ, ਉਹ ਸਾਰੇ ਖਿਡਾਰੀ ਕੀ ਆ ਮਿਹਨਤ ਕਰਕੇ ਗਰੀਬ ਪਰਿਵਾਰਾਂ ਦੇ ਵਿੱਚ ਜਾਂ ਮਿਡਲ ਪਰਿਵਾਰਾਂ ਦੇ ਵਿੱਚ ਉੱਠੇ ਨੇ। ਪਰ ਇਹਨਾਂ ਨੂੰ ਅਸੀਂ ਅੱਗੇ ਤਾਂ ਹੀ ਮਤਲਬ ਇੱਕ ਗੇਮਾਂ ਨੂੰ ਜਾਂ ਖੇਡਾਂ ਨੂੰ ਅੱਗੇ ਤਾਂ ਵਧਾ ਸਕਦੇ ਹਾਂ ਜਾਂ ਕਾਮਯਾਬ ਕਰ ਸਕਦੇ ਹਾਂ, ਜੇਕਰ ਸਾਡੇ ਜਿੰਨੀਆਂ ਅਥੋਰਟੀਜ਼ ਨੇ ਉਹਨਾਂ ਨੂੰ ਗਰਾਊਂਡ ਲੈਵਲ ਤੋਂ ਪਿੰਡਾਂ ਦੇ ਵਿੱਚੋਂ ਮੰਨ ਕੇ ਚੱਲ ਬੱਚੇ ਚੁਣੇ ਜਾਣ। ਕਈ ਵਾਰੀ ਕੀ ਹੁੰਦਾ ਹੈਗਾ, ਟੈਲੈਂਟ ਬੱਚਿਆਂ ਦਾ ਬ ਬੱਚਿਆਂ ਦੇ ਵਿੱਚ ਇੰਨਾ ਜ਼ਿਆਦਾ ਟੈਲੈਂਟ ਹੁੰਦਾ ਕਿ ਉਹ ਆਪਣੇ ਟੈਲੈਂਟ ਨੂੰ ਸਾਰੀ ਉਮਰ ਕੀ ਹੈ ਮਤਲਬ ਕਿ ਚੱਲ ਕਿਸੇ ਨਾ ਕਿਸੇ ਫੈਡਰੇਸ਼ਨ ਦੇ ਵਿੱਚ ਜਾਂ ਕਿਤੇ ਹੋਰ ਵੀ ਉੱਥੇ ਉਹ ਪਹੁੰਚ ਹੀ ਨਹੀਂ ਸਕਦੇ, ਜਿਹਦੇ ਨਾਲ ਕੀ ਉਹਨਾਂ ਬੱਚਿਆਂ ਦੇ ਵਿੱਚ ਟੈਲੈਂਟ ਆ ਜਿਹੜਾ ਛੁਪਿਆ ਦਾ ਛੁਪੀ ਰਹਿ ਜਾਂਦਾ। ਕੋਈ ਬੱਚਾ ਕਿਸੇ ਵੀ ਤਰ੍ਹਾਂ ਦੀ ਗੇਮ ਦੇ ਵਿੱਚ ਪਾ ਦਿਓ, ਉਹ ਕੀ ਹੈਗਾ ਸ਼ੁਰੂਆਤ ਦੇ ਵਿੱਚ ਬਾਹਰਲੀ ਕੰਟਰੀਆਂ ਦੇ ਵਿੱਚ ਕੀ ਹੁੰਦਾ, ਤਿੰਨ ਚਾਰ ਸਾਲਾਂ ਤੋਂ ਬੱਚੇ ਦੀ ਕੀ ਹੈ ਟ੍ਰੇਨਿੰਗ ਸਟਾਰਟ ਕਰ ਦਿੰਦੇ ਆ, ਤਾਂ ਉਹ ਚੰਗਾ ਇੱਕ ਨੈਸ਼ਨਲ ਪਲੇਅਰ ਜਾਂ ਓਲੰਪਿਕ ਦੇ ਲੈਵਲ ਦਾ ਕੀ ਹੈ ਚੰਗਾ ਖਿਡਾਰੀ ਬਣਦਾ। ਪਰ ਸਾਡੇ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਉਲਟ ਹੈ। ਇਹਦੇ ਕਈ ਨੈ ਮੰਨ ਕੇ ਚੱਲ ਪ੍ਰਭਾਵ ਨੇ ਸਾਡੇ ਸਮਾਜ ਦੇ। ਹੁਣ ਇੱਕ ਤਾਂ ਜਿਹੜੀ ਮੰਨ ਕੇ ਚਲੋ ਬੱਚਿਆਂ ਦੇ ਵਿੱਚ ਫੋਨ ਫੋਨ ਆ ਗਏ, ਫੋਨਾਂ ਦੇ ਨਾਲ ਬੱਚੇ ਬਹੁਤ ਜ਼ਿਆਦਾ ਅਟੈਚ ਹੋ ਗਏ। ਇਹ ਇੱਕ ਤਰ੍ਹਾਂ ਦਾ ਮਾਨਸਿਕ ਬਿਮਾਰੀ ਆ ਸਾਡੀ।
ਬੱਚਿਆਂ ਦੇ ਲਈ ਮਾਨਸਿਕ ਬਿਮਾਰੀ ਹੈ। ਉਹ ਕਈ ਤਰ੍ਹਾਂ ਦੇ ਐਪ ਚਲਾਉਂਦੇ ਨੇ, ਇੰਸਟਾਗ੍ਰਾਮ ਹੋ ਗਿਆ, ਸਨੈਪਚੈਟ, ਮੰਨ ਕੇ ਚਲੋ ਜਿੰਨੇ ਵੀ ਸੋਸ਼ਲ ਮੀਡੀਆ 'ਤੇ ਇਹ ਐਪ ਨੇ, ਉਹ ਸਾਰਿਆਂ ਦੀ ਵਰਤੋਂ ਕਰਦੇ ਆ। ਜਿਹਦੇ ਨਾਲ ਕੀ ਹੈ, ਬੱਚਿਆਂ ਦੇ ਇੱਕ ਦੂਜੇ ਬੱਚਿਆਂ ਨਾਲ ਅਟੈਚ ਹੋ ਕੇ ਗਲਤ ਸੰਗਤ ਦਾ ਸ਼ਿਕਾਰ ਹੋ ਜਾਂਦੇ ਆ। ਜੇ ਉਹੀ ਟਾਈਮ ਬੱਚੇ ਗਰਾਊਂਡਾਂ ਦੇ ਵਿੱਚ ਜਾਣ, ਚੰਗੇ ਸਪੋਰਟਸਮੈਨ, ਚੰਗੇ ਖਿਡਾਰੀ ਪੈਦਾ ਕਰ ਸਕਦੇ ਹਾਂ। ਪਰ ਦੂਸਰੇ ਪਾਸੇ ਬੜੇ ਦੁੱਖ ਦੀ ਗੱਲ ਹੈ ਕਿ ਸਾਡੇ ਇੱਕ ਸੌ ਬਿਆਲੀ ਕਰੋੜ ਦੀ ਆਬਾਦੀ ਤੋਂ ਵੱਧ ਲੋਕ ਸਾਡੇ ਹਿੰਦੁਸਤਾਨ ਦੇ ਲਈ ਓਲੰਪਿਕ ਦੇ ਵਿੱਚ ਸੱਤ ਮੈਡਲ, ਪੰਜ ਸੱਤ ਮੈਡਲ ਹੀ ਆਉਂਦੇ ਨੇ। ਉਹ ਵੀ ਇੱਕ ਗੋਲਡ ਹੈ ਜਾਂ ਬਾਕੀ ਇੱਕ ਗੋਲਡ ਮਸਾਂ ਆਉਂਦਾ, ਬਾਕੀ ਬਰਾਊਨ ਆਉਂਦੇ ਆ, ਸਿਲਵਰ ਆਉਂਦੇ ਆ। ਪਰ ਸਾਡੀ ਬ ਐਡੀ ਵੱਡੀ ਕੰਟਰੀ ਹੋਣ ਦੇ ਬਾਵਜੂਦ ਜਾਂ ਸਾਡਾ ਐਡਾ ਦੇਸ਼ ਹੋਣ ਦੇ ਬਾਵਜੂਦ, ਇੰਨੇ ਸਾਡੇ ਕੋਲ ਖਿਡਾਰੀ ਹੋਣ ਦੇ ਬਾਵਜੂਦ ਸਾਡੇ ਮੈਡਲ ਬਹੁਤ ਘੱਟ ਆ ਰਹੇ ਨੇ। ਲੋਕ ਖਿ ਬੱਚੇ ਆ ਜਿਹੜੇ ਉਹ ਨਸ਼ਿਆਂ ਦੇ ਵੱਲ ਜਾ ਰਹੇ ਆ। ਉਹਨਾਂ ਨੂੰ ਪ੍ਰੇਰਿਤ ਕਰਨ ਵਾਸਤੇ ਪਿੰਡਾਂ ਦੇ ਵਿੱਚ ਵਧੀਆ ਗਰਾਊਂਡ ਹੋਣੇ ਚਾਹੀਦੇ ਆ, ਵਧੀਆ ਕੋਚ ਵੀ ਮੰਨ ਕੇ ਚੱਲੋ ਸਰਕਾਰਾਂ ਵੱਲੋਂ ਉਪਲਬਧ ਹੋਣੇ ਚਾਹੀਦੇ ਆ, ਜਾਂ ਕੋਈ ਸਰਕਾਰੀ ਮਤਲਬ ਇੱਕ ਕਹਿ ਸਕਦੇ ਹਾਂ ਭਰਤੀ ਦੇ ਤੌਰ 'ਤੇ ਬੱਚਿਆਂ ਦੇ ਵਾਸਤੇ ਟ੍ਰੇਨਿੰਗ ਵਾਸਤੇ ਇੱਕ ਸਿਸਟਮ ਚਲਾਇਆ ਜਾਵੇ ਵੀ ਇਹ ਸ਼ਾਮ ਨੂੰ ਬੱਚਿਆਂ ਦੀਆਂ ਗੇਮਾਂ ਕਰਵਾਉਣ ਵਾਸਤੇ, ਜਿਵੇਂ ਸਕੂਲਾਂ ਦੇ ਵਿੱਚ ਟੀਚਰ ਰੱਖੇ ਹੋਏ ਨੇ, ਇਸ ਤਰ੍ਹਾਂ ਹੀ ਜੇਕਰ ਉਹ ਬੱਚਾ ਕੋਚ ਆ ਜਿਹੜੇ ਉਹ ਕਾ ਗਰਾਊਂਡਾਂ ਦੇ ਵਿੱਚ ਰੱਖੇ ਜਾਣ ਤਾਂ ਉਹਨਾਂ ਨਾਲ ਵੀ ਸੁਧਾਰ ਹੋ ਸਕਦਾ। ਅਤੇ ਇਹੀ ਗੱਲ ਆ ਕਿ ਸਾਡੇ ਸਮਾਜ ਦੇ ਵਿੱਚ ਜਿਵੇਂ ਜਿਵੇਂ ਅਸੀਂ ਇੱਕ ਦੂਜੇ ਨੂੰ ਵੇਖਦੇ ਹਾਂ, ਸਾਡਾ ਜਿਹੜਾ ਪਹਿਰਾਵਾ ਜਾਂ ਸੰਗਤ ਆ ਸਾਡੀ, ਉਸ ਤਰ੍ਹਾਂ ਦਾ ਹੀ ਫੋਲੋ ਕਰਦੇ ਹਾਂ। ਦੂਸਰਾ ਆ ਗਿਆ ਖਾਣ ਪੀਣ, ਵੀ ਜਿਹੜਾ ਸਾਡੇ ਸਮਾਜ ਦਾ ਖਾਣ ਪੀਣ ਹੈ ਉਹ ਬਹੁਤ ਜ਼ਿਆਦਾ ਕੀ ਹੈ ਬਦਲ ਗਿਆ। ਅਸੀਂ ਪੀਜੇ, ਬਰਗਰ, ਹੋਰ ਮਤਲਬ ਫਾਸਟ ਫੂਡ ਵੱਲ ਕੀ ਹੈ ਵੱਧ ਧਿਆਨ ਦਿੰਦੇ ਹਾਂ ਅਤੇ ਇਹਦੇ ਵੱਲ ਕੀ ਹੈ ਵੱਧ ਧਿਆਨ ਦੇਣ ਨਾਲ ਸਾਡੇ ਸਮਾਜ ਵੱਲ ਮੰਨ ਕੇ ਚੱਲ ਸਾਡਾ ਸਮਾਜ ਆ ਜਿਹੜਾ ਇਹ ਫਾਸਟ ਫੂਡ 'ਤੇ ਲੋਕ ਜ਼ਿਆਦਾ ਇੰਡੀਪੈਂਡੈਂਟ ਹੋ ਗਏ। ਇਹਦੇ ਵਿੱਚ ਕੀ ਹੈ ਕਿ ਜਿਹੜਾ ਫਾਸਟ ਫੂਡ ਹੋ ਗਿਆ, ਇਹ ਸਾਡੇ ਸਮਾਜ ਦੇ ਲਈ ਇੱਕ ਮਤਲਬ ਚੰਗੀ ਭੋਜਨ ਨਹੀਂ ਹੈਗਾ ਸਾਡੇ ਸ ਸਮਾਜ ਦਾ। ਜਿਹੜੇ ਸਾਡੇ ਪੰਜਾਬ ਦੇ ਲੋਕ ਸੀ ਪਹਿਲਾਂ ਕਿੰਨੇ ਤੰਦਰੁਸਤ ਸੀ, ਰੇਹਾਂ ਸਪਰੇਹਾਂ ਨਹੀਂ ਹੈਗੀਆਂ ਸੀਗੀਆਂ, ਆਹ ਪੀਜੇ ਬਰਗਰ ਨਹੀਂ ਹੈਗੇ ਸੀਗੇ, ਇਹਨਾਂ ਤੋਂ ਦੂਰ ਸੀ। ਦੇਸੀ ਘਿਓ, ਲੱਸੀ ਅਤੇ ਦੁੱਧ, ਲੋਕ ਘਰਾਂ ਦੇ ਵਿੱਚ ਪਸ਼ੂ ਰੱਖਦੇ ਸੀਗੇ ਅਤੇ ਹਰੇਕ ਕਿੱਤਾ ਸੀ, ਕੰਮ ਸੀ ਜਿਹੜਾ ਮਸ਼ੀਨਰੀ ਯੁੱਗ ਨਹੀਂ ਸੀਗੇ ਅਤੇ ਆਪਣੇ ਹੱਥੀਂ ਕੰਮ ਕਰਦੇ ਸੀਗੇ। ਖੇਤੀ ਸੀ ਮੰਨ ਕੇ ਚਲੋ, ਉਹ ਵੀ ਜ਼ਿਆਦਾਤਰ ਜਿਹੜੀ ਡਿਪੈਂਡ ਸੀ ਉਹ ਹੱਥੀਂ ਕਰਦੇ ਸੀ, ਹਲ ਵਾਹੀ ਵਾਹੁ ਹਲਾਂ ਨਾਲ ਵਾਹੁੰਦੇ ਸੀਗੇ ਅਤੇ ਜਾਂ ਬਲਦਾਂ ਨਾਲ ਵਾਹੁੰਦੇ ਸੀਗੇ। ਅਤੇ ਚਲੋ ਉਹਦਾ ਸਿਸਟਮ ਬਦਲ ਗਿਆ, ਆਪਾਂ ਕਹਿੰਦੇ ਵੀ ਸਮੇਂ ਦੇ ਹਿਸਾਬ ਨਾਲ ਜੋ ਵਿਗਿਆਨਕ ਯੁੱਗ ਆ ਗਿਆ, ਉਹਨੇ ਬਦਲਣਾ ਸੀਗਾ, ਉਹ ਬਦਲ ਗਿਆ। ਪਰ ਜਿਹੜੇ ਹੁਣ ਅਸੀਂ ਸੋਹਲ ਹੁੰਦੇ ਜਾ ਰਹੇ ਹਾਂ, ਅਸੀਂ ਗਰਮੀ ਨਹੀਂ ਸਹਿ ਸਕਦੇ, ਸਰਦੀ ਨਹੀਂ ਜ਼ਿਆਦਾ ਸਹਿ ਸਕਦੇ, ਜ਼ਿਆਦਾਤਰ ਗਰਮੀ ਗਰਮੀ ਨਹੀਂ ਸਹਿ ਸਕਦੇ। ਇਹ ਅਸੀਂ ਏ ਸੀ ਲਵਾ ਲਏ ਘਰਾਂ ਦੇ ਵਿੱਚ, ਜਿਹੜੇ ਏ ਸੀ ਲਵਾ ਲਏ, ਇਹ ਸਾਡੀ ਸਰੀਰ ਦੇ ਲਈ ਇੱਕ ਤਾਂ ਬਿਮਾਰੀ ਹੈ ਪਹਿਲੀ ਗੱਲ ਤਾਂ। ਦੂਸਰਾ, ਇਹ ਸਾਡੇ ਸਰੀਰ ਨੂੰ ਇੰਨਾ ਕੁ ਸੋਹਲ ਕਰ ਦਿੰਦੇ ਆ ਕਿ ਅਸੀਂ ਕੋਈ ਕੰਮਕਾਰ ਬਾਹਰ ਜਿਹੜਾ ਵੀ ਜ਼ਿਆਦਾ ਗਰਮੀ ਦੇ ਵਿੱਚ ਨਹੀਂ ਕਰ ਸਕਦੇ। ਵੀ ਪਹਿਲਾਂ ਵਾਲੇ ਸਾਡੇ ਜਿਹੜੇ ਪੁਰਾਣੇ ਬਜ਼ੁਰਗ ਸੀਗੇ, ਉਹਨਾਂ ਨੇ ਸਿਹਤ ਸੰਭਾਲ ਕੇ ਰੱਖੀ ਹੋਈ ਸੀ, ਤਾਂ ਇਹ ਪੂਰੇ ਪੰਜਾਬ ਦਾ ਨਾਂ ਪੂਰੀ ਦੁਨੀਆ ਦੇ ਵਿੱਚ ਕੀ ਸੀਗਾ, ਬੋਲਦਾ ਸੀਗਾ। ਬਾਬੇ ਦੀਪ ਸਿੰਘ ਵਰਗੇ ਜਾਂ ਬਾਬਾ ਮਹਾਰਾਜਾ ਰਣਜੀਤ ਸਿੰਘ ਵਰਗੇ ਜਾਂ ਹੋਰ ਕਿੰਨੀਆਂ ਵੀ ਬਹੁਤ ਸਾਰੀਆਂ ਜਿਹੜੀਆਂ ਸਾਡੇ ਸਿੱਖ ਇਤਿਹਾਸ ਦੇ ਵਿੱਚ ਵੀ ਉਹ ਯੋਧੇ ਨੇ, ਉਹ ਯੋਧੇ ਜਾਂ ਉਹ ਪੰਜਾਬੀ ਕੌਮ ਜਿਨ੍ਹਾਂ ਨੇ ਪੂਰੇ ਹਿੰਦੁਸਤਾਨ ਦੇ ਵਿੱਚ ਖੇਡਾਂ ਦੇ ਵਿੱਚ ਕੀ ਲਾਓ, ਯੁੱਧਾਂ ਦੇ ਵਿੱਚ ਜਾਂ ਹੋਰ ਕਿ ਖਿੱਤਿਆਂ ਦੇ ਵਿੱਚ ਪੂਰਾ ਕੀ ਸੀ, ਪੰਜਾਬ ਨੂੰ ਇੱਕ ਸਿਖਰ 'ਤੇ ਪਹੁੰਚਾਇਆ ਹੋਇਆ ਸੀ। ਪਰ ਹੁਣ ਦਿਨ ਬਰ ਦਿਨ ਸਾਡਾ ਪੰਜਾਬ ਪਿੱਛੇ ਵੱਲ ਆ ਰਿਹਾ। ਇਹਨੂੰ ਲੋੜ ਹੈ ਸਾਨੂੰ ਉਸੇ ਤਰ੍ਹਾਂ ਹੀ ਦੁਬਾਰਾ ਮਤਲਬ ਅੱਗੇ ਵੱਲ ਵਧਣ ਦੀ। ਅੱਗੇ ਅਸੀਂ ਤਾਂ ਵਧਾਂਗੇ ਜੇ ਬੱਚਿਆਂ ਨੂੰ ਮੋਟੀਵੇਟ ਕਰਾਂਗੇ, ਖੇਡਾਂ ਵੱਲ ਪ੍ਰੇਰਿਤ ਕਰਾਂਗੇ। ਖੇਡਾਂ ਅੱਜ ਦੇ ਸਮੇਂ ਦਾ ਬਹੁਤ ਅਹਿਮ ਮ- ਮੰਨ ਕੇ ਚੱਲੋ ਅੰਗ ਨੇ, ਕਿਉਂਕਿ ਜੇਕਰ ਅਸੀਂ ਗੇਮਾਂ ਦੇ ਵਿੱਚ, ਖੇਡਾਂ ਦੇ ਵਿੱਚ ਜਾਂ ਗਰਾਊਂਡਾਂ ਦੇ ਵਿੱਚ ਜਾਵਾਂਗੇ, ਸਾਡਾ ਸਰੀਰ ਤਾਂ ਹੀ ਤੰਦਰੁਸਤ ਰਹੂਗਾ। ਨਹੀਂ ਕੀ ਹੈ, ਰੇਹਾਂ ਸਪਰੇਹਾਂ ਨੇ ਜਿਹੜੀਆਂ ਸਮਾਜ ਦੇ ਵਿੱਚ ਸਾਡੇ 'ਚ ਮਤਲਬ ਫਸਲਾਂ ਦਾ ਝਾੜ ਦੁੱਗਣਾ ਲੈਣ ਦੇ ਲਈ ਅਸੀਂ ਰੇਹਾਂ ਸਪਰੇਹਾਂ ਦੀ ਵਰਤੋਂ ਕਰਦੇ ਹਾਂ, ਜਿਹਦੇ ਨਾਲ ਕੀ ਆ, ਸਾਡਾ ਅੰਨ ਆ ਜਿਹੜਾ ਉਹ ਵੀ ਮੰਨ ਕੇ ਚਲੋ ਸ਼ੁੱਧ ਨਹੀਂ ਰਿਹਾ, ਉਹ ਵੀ ਇੱਕ ਜ਼ਹਿਰ ਆ। ਇਹਦੇ ਕਰਕੇ ਘਿਓ ਨੇ ਜਿਹੜੇ ਪਸ਼ੂ ਪਸੇਰੇ, ਸਾਡਾ ਸਮਾਜ ਹੈ, ਪਸ਼ੂ ਪਸੇਰੇ ਰੱਖਣੋਂ ਹਟ ਗਿਆ। ਦੁੱਧ ਆ ਜਿਹੜਾ ਉਹ ਮਤਲਬ ਕਿ ਚੱਲ ਅਸੀਂ ਕਹਿ ਸਕਦੇ ਹਾਂ ਨਕਲੀ ਹੀ ਬਾਜ਼ਾਰਾਂ ਦੇ ਵਿੱਚ ਆਈ ਜਾਂਦਾ ਜਾਂ ਇੱਕ ਸਪਰੇਟਾ ਵਰਗਾ ਸਪਰੇਟਾ ਤੋਂ ਤਿਆਰ ਕਰੀ ਜਾਂਦੇ ਆ। ਤਾਂ ਇਹੋ ਜਿਹੀਆਂ ਜਿਹੜੀਆਂ ਖੁਰਾਕਾਂ ਨੇ ਸਾਡੇ ਸਮਾਜ ਦੇ ਲਈ ਬਹੁਤ ਹਾਨੀਕਾਰਕ ਨੇ। ਤਾਂ ਸਾਡੇ ਲੋੜ ਆ ਸਾਨੂੰ ਘਰਾਂ ਦੇ ਵਿੱਚ ਇੱਕ ਇੱਕ ਜਾਂ ਦੋ ਦੋ ਪਸ਼ੂ ਰੱਖਣ ਦੀ, ਖੇਤੀ ਨਾਲ ਜੁੜਨ ਦੀ, ਪਸ਼ੂ ਬਸੇਰੇ ਨਾਲ ਜੁੜਨ ਦੀ, ਗਰਾਊਂਡਾਂ ਨਾਲ ਜੁੜਨ ਦੀ, ਅਤੇ ਜਿਹਦੇ ਨਾਲ ਸਾਡਾ ਸਮਾਜ ਆ ਗਿਆ ਆਪਣੇ ਪੈਰਾਂ ਸਿਰ 'ਤੇ ਖੜ੍ਹਾ ਹੋ ਸਕੇ, ਤੰਦਰੁਸਤ ਸਮਾਜ ਹੋ ਸਕੇ ਅਤੇ ਬੱਚਿਆਂ ਨੂੰ ਅਸੀਂ ਮੋਟੀਵੇਟ ਕਰੀਏ ਖੇਡਾਂ ਵੱਲ। ਖੇਡਾਂ ਦੇ ਬਹੁਤ ਸਾਰੇ ਲਾਭ ਨੇ। ਜੇਕਰ ਬੱਚਾ ਲਗਾਤਾਰ ਮੰਨ ਕੇ ਚੱਲੋ ਗਰਾਊਂਡਾਂ ਦੇ ਵਿੱਚ ਮਿਹਨਤ ਕਰਦਾ ਹੈ, ਸਕੂਲੀ ਲੈਵਲ 'ਤੇ ਖੇਡਦਾ, ਕਾਲਜ ਲੈਵਲ 'ਤੇ ਖੇਡਦਾ, ਉਹਦੀ ਗ੍ਰੇਡੇਸ਼ਨ ਬਣਦੀ ਹੈ, ਤਾਂ ਜੋਬ ਦੇਣ ਮਤਲਬ ਚ ਨੌਕਰੀਆਂ ਦੇ ਵਿੱਚ ਉਹਨਾਂ ਦਾ ਕੋਟਾ ਆਉਂਦਾ ਸਪੋਰਟਸ, ਤਾਂ ਉਹ ਬਿਨਾਂ ਪੇਪਰ ਦਿੱਤੇ ਹੀ ਮੰਨ ਕੇ ਚੱਲ ਸਿੱਧੇ ਸਿਲੈਕਟ ਹੋ ਸਕਦੇ ਨੇ ਸਰਕਾਰੀ ਨੌਕਰੀਆਂ ਦੇ ਵਿੱਚ। ਕਿਉਂਕਿ ਅਸੀਂ ਲੋਕਾਂ ਨੂੰ ਤਾਂ ਜਾਗਰੂਕ ਜਾਗਰੂਕ ਕਰਦੇ ਹਾਂ ਕਿਉਂਕਿ ਇਹ ਆਉਣ ਵਾਲੇ ਸਮੇਂ ਦੀ ਮੰਗ ਹੈ ਜਾਂ ਲੋੜ ਹੈ।
ਕਿਉਂਕਿ ਇਸ ਫੋਨ ਦੇ ਨਾਲ ਮਾਨਸਿਕ ਤੌਰ 'ਤੇ ਬਹੁਤ ਸਾਰਾ ਮਾੜਾ ਅਸਰ ਪੈ ਮਾੜਾ ਅਸਰ ਪੈਂਦਾ ਗਾ। ਲੋਕਾਂ ਨੇ, ਬੱਚਿਆਂ ਨੇ ਕਈ ਫੋਨਾਂ ਤੋਂ ਇਹੋ ਜਿਹੀਆਂ ਵੀਡੀਓ ਦੇਖ ਕੇ ਇੱਕ ਦੂਜੇ ਤੋਂ ਇਹੋ ਜਿਹੇ ਕ੍ਰਾਈਮ ਕਰਤੇ ਜਾਂ ਕਰਦੇ ਨੇ, ਜਿਹੜੇ ਕਿ ਸਮਾਜ ਨੂੰ ਮੰਨ ਕੇ ਚਲੋ ਆਪਣੀ ਉਹ ਜਿਹੜੇ ਉਹ ਕ੍ਰਾਈਮ ਕਰਦੇ ਨੇ, ਉਹ ਆਪਣੀ ਜ਼ਿੰਦਗੀ ਕੀ ਹੈ, ਨਰਕ ਬਣਾ ਲੈਂਦੇ ਆ। ਕੋਈ ਨਸ਼ਿਆਂ ਵੱਲ ਜਾਂਦਾ, ਕੋਈ ਮੰਨ ਕੇ ਚੱਲੋ ਡਕੈਤੀਆਂ ਕਰਦਾ, ਕੋਈ ਹੋਰ ਮਤਲਬ ਗੈਂਗਸਟਰਾਂ ਦੀ ਆਪਾਂ ਕਹਿ ਸਕਦੇ ਹਾਂ ਗੁੰਡਾਗਰਦੀ ਹੈ ਜਿਹੜੀ, ਉਹਦੇ ਵਿੱਚ ਉਹੋ ਜਿਹੀ ਫਿਲੋਸਫੀ ਨੂੰ ਕੀ ਹੈ, ਫੋਲੋ ਕਰਦਾ। ਤਾਂ ਲੋੜ ਹੈ ਇਹਨਾਂ ਮਾੜੇ ਸਮੇਂ ਤੋਂ ਬਚਾ ਕੇ ਬੱਚਿਆਂ ਨੂੰ ਗਰਾਊਂਡਾਂ ਵੱਲ ਪ੍ਰੇਰਿਤ ਕਰੀਏ, ਇੱਕ ਚੰਗੇ ਪੰਜਾਬ ਦੀ, ਇੱਕ ਚੰਗੇ ਸਪੋਰਟਸਮੈਨਾਂ ਨੂੰ ਭਾ ਅਸੀਂ ਕੀ ਕੀ ਅੱਗੇ ਸਪੋਰਟਸਮੈਨ ਪੈਦਾ ਕਰੀਏ। ਪੰਜਾਬ ਨੂੰ ਅੱਜ ਜ਼ਿਆਦਾਤਰ ਲੋੜ ਕੀ ਹੈ? ਬੱਚਿਆਂ ਨੂੰ ਖੇਡਾਂ ਵੱਲ ਜੋੜਨਾ, ਬੱਚਿਆਂ ਨੂੰ ਚੰਗੇ ਅਸੀਂ ਸਾਡੇ ਸਮਾਜ ਦੇ ਵਿੱਚ ਕੀ ਹੈ, ਸਾਡੇ ਪੰਜਾਬ ਨੂੰ ਲੋੜ ਆ ਇੱਕ ਚੰਗੇ ਖਿਡਾਰੀਆਂ ਦੀ, ਚੰਗੇ ਸਪੋਰਟਸਮੈਨਾਂ ਦੀ, ਚੰਗੀ ਸਿਹਤ ਦੀ। ਇਹ ਤਾਂ ਹੀ ਸੰਭਵ ਹੋ ਸਕਦਾ ਜੇ ਸਾਡੇ ਕੋਲ ਅਸੀਂ ਚੰਗੀ ਮਤਲਬ ਜਾਗਰੂਕ ਕਰਾਂਗੇ ਲੋਕਾਂ ਨੂੰ, ਚੰਗੀ ਤਰ੍ਹਾਂ ਜਾਗਰੂਕ ਕਰਾਂਗੇ, ਗਰਾਊਂਡਾਂ ਵੱਲ ਦੇ ਕੇ ਲੈ ਕੇ ਜਾਵਾਂਗੇ ਅਤੇ ਬੱਚਿਆਂ ਨੂੰ ਚੰਗੀ ਕੋਚਿੰਗ ਦੇਵਾਂਗੇ। ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਕੀ ਹੈ ਵੀ ਜਾਂ ਤਾਂ ਆਪਣੇ ਟੀਚਰਾਂ ਦੇ ਵਿੱਚ, ਸਕੂਲਾਂ ਕਾਲਜਾਂ ਦੇ ਵਿੱਚ ਅੱਜ ਕੱਲ੍ਹ ਤਾਂ ਬਹੁਤ ਸਾਰੇ coach D P P T ਹੁੰਦੇ ਨੇ, ਉਹ ਬਹੁਤ ਵਧੀਆ ਮਤਲਬ ਸਿ ਤਰੀਕੇ ਨਾਲ ਸਿਖਾਉਂਦੇ ਆ, ਠੀਕ ਹੈ। ਅਤੇ ਜੇ ਦੋਸਤੋ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਇਹ ਸੁਨੇਹਾ ਜਿਹੜਾ ਹਰ ਇੱਕ ਤੱਕ ਪਹੁੰਚ ਸਕੇ। ਦੂਸਰੀ ਗੱਲ, ਅੱਸੀ ਪਰਸੈਂਟ ਲੋਕ ਉਹ ਨੇ ਜਿਹੜੀ ਵੀਡੀਓ ਨੂੰ ਮੇਰੀ ਨੂੰ ਦੇਖਦੇ ਆ ਪਰ ਚੈਨਲ ਨਹੀਂ ਸਬਸਕ੍ਰਾਈਬ ਕਰਦੇ, ਤਾਂ ਹੁਣ ਤੁਹਾਨੂੰ ਜ਼ਰੂਰ ਇਸ ਵੀਡੀਓ ਨੂੰ ਦੇਖ ਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਧੰਨਵਾਦ।